ਦੋਸਤੋ, ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਇਹੋ ਜਿਹਾ ਗਿਰਾਵਟ ਇਹੋ ਜਿਹੀ ਗਿਰਾਵਟ ਆ ਗਈ ਆ, ਜੇ ਕਿਸੇ ਦਾ ਤੁਸੀਂ ਫਾਇਦਾ ਕਰਦੇ ਤਾਂ ਉਹ ਇਨਸਾਨ ਸਮਝਦਾ ਵੀ ਇਹਨੂੰ ਕੋਈ ਮੇਰੇ ਤੱਕ ਮਤਲਬ ਆ। ਇਹੋ ਜਿਹਾ ਸਮਾਂ ਆ ਗਿਆ, ਤੁਸੀਂ ਕਿਸੇ ਦਾ ਫਾਇਦਾ ਵੀ ਨਹੀਂ ਕਰ ਸਕਦੇ। ਜੇ ਕਰਦੇ ਆ ਤਾਂ ਉਹਨੂੰ ਐਂ ਲੱਗੂਗਾ ਵੀ ਇਹਨੂੰ ਕੋਈ ਮੇਰੇ ਤੱਕ ਮਤਲਬ ਆ, ਤਾਂ ਹੀ ਮੇਰਾ ਫਾਇਦਾ ਸੋਚਦਾ। ਇਹੋ ਜਿਹਾ ਸਮਾਂ ਆ ਗਿਆ ਕੀ ਕਿਸੇ ਦਾ ਕੋਈ ਫਾਇਦੇ ਬਾਰੇ ਸੋਚੇ, ਕੀ ਕੀ ਨਾ ਕਰੇ ਇਨਸਾਨ। ਇਹਨਾਂ ਇਸੇ ਚੱਕਰ ਦੇ ਵਿੱਚ ਹੀ ਆਪਦਾ ਸਾਰਾ ਉਲਝਿਆ ਪਿਆ ਹੈ, ਆਪਣੇ ਆਪ ਨੂੰ ਉਲਝਾਈ ਰੱਖਿਆ ਇਨਸਾਨ ਨੇ। ਜੇ ਕਿਸੇ ਦਾ ਕੋਈ ਫਾਇਦਾ ਕਰਦੇ ਆ ਤੇ ਉਹ ਉਹ ਸਮਝਦਾ ਵੀ ਮੇਰਾ ਤਾਂ ਇਹ ਨੁਕਸਾਨ ਹੀ ਕਰਦਾ, ਇਹਨੂੰ ਕੋਈ ਮਤਲਬ ਆ ਮੇਰੇ ਤੱਕ। ਇਹੋ ਜਿਹਾ ਸਮਾਜ ਦੇ ਵਿੱਚ ਵੇਖਣ ਨੂੰ ਮਿਲਦੀਆਂ ਗੱਲਾਂ। ਤੇ ਕਈ ਵਾਰੀ ਕਿਸ ਕਿਸੇ ਦੇ ਮਗਰ ਬੋਲੋਗੇ ਤੁਸੀਂ, ਹੋ ਸਕਦਾ ਉਹੀ ਬੰਦਾ ਤੁਹਾਡੇ ਗਲ ਪੈ ਜਾਵੇ। ਇੱਦਾਂ ਹੋ ਹੁੰਦਾ ਰਹਿੰਦਾ, ਵੇਖਿਆ। ਜੇ ਆਪਾਂ ਕਿਸੇ ਦੇ ਕੋਈ ਗੱਲ ਹੁੰਦੀ ਹੈ ਤਾਂ ਉਹਦੇ ਮਗਰ ਬੋਲਦੇ ਤੇ ਉਲਟਾ ਉਹ ਉਹਨੂੰ ਮਾੜਾ ਸਮਝਣ ਲੱਗ ਜਾਂਦਾ। ਇਹੋ ਜਿਹਾ ਸਮਾਂ ਆ ਚੁੱਕਾ। ਤੇ ਕੀ ਕਿਸੇ ਦਾ ਕੋਈ ਫਾਇਦਾ ਕਰੇ, ਕੀ ਨਾ ਕਰੇ। ਤੁਸੀਂ ਫਾਇਦਾ ਕਿਸੇ ਦਾ ਕਰੋਗੇ ਤਾਂ ਉਹਨੂੰ ਉਲਟਾ ਉਲਟਾ ਹੀ ਸਮਝਣਾ ਉਹਨੇ, ਉਸ ਬੰਦੇ ਨੇ। ਤੇ ਇਹੋ ਜਿਹਾ ਮਤਲਬ ਸਮਾਂ ਆ ਚੁੱਕਿਆ, ਕੋਈ ਕਿਸੇ ਦਾ ਵਿਸ਼ਵਾਸ ਨਹੀਂ, ਕਿੱਧਰ ਨੂੰ ਕਦੋਂ ਹੋ ਜਾਵੇ, ਕੀ ਪਤਾ ਉਹੀ ਤੁਹਾਡੇ ਖਿਲਾਫ ਹੋ ਜਾਵੇ। ਧੰਨਵਾਦ।